ਦੀ ਚੋਣਾਂ ਦਾ ਘਾਣ ਕੀਤਾ ਸੀ ਪਹਿਲਾਂ ਕਾਂਗਰਸ ਨੇ, ਹੁਣ ਬੇੜਾ ਗਰਕ ਕਰ ਦਿੱਤਾ ਵਾ ਆਮ ਨੇ।
ਹੋ ਰਹੇ ਨੇ।
ਔਰ ਮੈਂ ਸਮਝਣਾ ਇਹ ਲੋਕਤੰਤਰ ਦੇ ਨਾਂ ਤੇ ਕਲੰਕ ਹੈ। ਮੁੱਢਲੀ ਜਿਹੜੀ ਲੜਾਈ ਹੈ ਇਹਨਾਂ ਨੇ ਖਤਮ ਕਰ ਦਿੱਤੀ ਲੋਕਤੰਤਰ ਦੀ, ਗਾਂਹ ਕਿਹੜਾ ਸੁਧਾਰ ਕਰਨਗੇ? ਮੈਂ ਅੱਜ ਬੇਨਤੀ ਕਰਨਾ ਹੱਥ ਜੋੜ ਕੇ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ, ਉਹ ਦਖਲ ਦੇਣ ਜਾਂ ਇਹ ਨਾਮੀਨੇਟ ਪੰਚਾਇਤਾਂ ਕਰ ਲੈਣ ਤੇ ਜਾਂ ਫਿਰ ਖੁੱਲ੍ਹਾ ਜਿਹੜਾ ਮਰਜ਼ੀ ਆਣ ਕੇ ਲੜੇ। ਜੇ ਕਿਸੇ ਤੇ ਐਲੀਗੇਸ਼ਨ ਹੋਏਗਾ ਤੇ ਉਹਨੂੰ ਮਹੀਨੇ 2 ਮਹੀਨੇ ਵਿੱਚ ਅਦਾਲਤ ਸੁਣ ਕੇ ਤੇ ਉਹਨੂੰ ਕੈਂਸਲ ਕਰ ਦੇਵੇ, ਉਹ ਸਰਪੰਚ ਨੂੰ ਲਾਹ ਦੇ। ਲੇਕਿਨ ਲੋਕਾਂ ਨੂੰ ਮੈਦਾਨ ਵਿੱਚ ਆਣ ਕੇ ਲੋਕਾਂ ਦੀ ਰਾਏ ਤੇ ਲੈ ਸਕਣ।
ਇਲੈਕਸ਼ਨ ਨਹੀਂ ਲੜਨਾ ਚਾਹੁੰਦੇ, ਪਰ ਪੰਚਾਇਤ ਘਰ 'ਚ ਆ ਕੇ ਲੜਦੇ ਆ ਜਾਂ ਬੀਡੀਓ ਦਫ਼ਤਰ ਲੜਦੇ ਆ।
ਉਹ ਤੇ ਗਲਤੀ ਹੈ, ਉਹ ਜੀ ਡੈਮੋਕ੍ਰੇਸੀ ਨਾਲ ਲੜਨਾ ਚਾਹੀਦਾ।
ਤਾਂ
ਲੋਕ ਬੰਦ ਕਰਨ, ਹਾਂ ਕੱਢਣ ਹਮ ਮੁਜ਼ਾਹਰੇ ਕਰਨ, ਲੋਕਾਂ ਨੂੰ ਲੋਕ ਬੰਦ, ਅਸੀਂ ਵੀ ਨਾਲ ਸਾਥ ਦਾਂਗੇ।
ਲੰਗਾਹ ਸਾਹਿਬ,
ਸਾਰੀਆਂ ਪਾਰਟੀਆਂ ਲੜਦੀਆਂ ਰਹੀਆਂ ਨੇ ਕਾਂਗਰਸ ਦੇ ਖਿਲਾਫ।
ਵਿਰੋਧੀਆਂ ਨਾਲ ਕਿੱਦਾਂ ਹੁਣ ਪਾਰ ਪਾਓਗੇ?
ਲੰਗਾਹ ਸਾਹਿਬ, ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ, ਡੀਸੀ ਨੂੰ ਬੜਾ ਬਦਤਮੀਜ਼ੀ ਨਾਲ ਬੋਲੇ ਅਧਿਕਾਰੀ।
ਉਹ ਵਿਰੋਧੀ ਆਪੇ ਮਰ ਜਾਂਦਾ, ਜਿਹੜਾ ਸਿਧਾਂਤ ਤੋਂ ਡਿੱਗ ਪਵੇ ਨਾ, ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਬਚਾਉਂਦੀ। ਸਿਧਾਂਤਕ ਲੜਾਈ ਲੜਨੀ ਚਾਹੀਦੀ ਏ।
ਲੰਗਾਹ ਸਾਹਿਬ ਨੇ ਕਾਂਗਰਸ ਦੇ ਲੀਡਰ ਬੜੇ ਬਦਤਮੀਜ਼ੀ ਨਾਲ ਬੋਲੇ ਡੀਸੀ ਦਫ਼ਤਰ, ਕੀ ਇੱਥੇ ਕਹਿਣਾ ਤੁਹਾਡਾ?
ਮੈਂ ਤਾਂ ਉਹਨਾਂ ਨੂੰ ਕਹਾਂਗਾ ਰੱਬ ਸੁਮੱਤ ਬਖਸ਼ੇ। IAS ਤੇ IPS ਦੋ ਅਫਸਰ ਹੁੰਦੇ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਇਨਸਾਫ ਦੇਣਾ। ਜੇ ਉਹਨਾਂ ਨਾਲ ਹੀ ਲੜਾਈ ਲੜਨੀ ਹੈ ਤੇ ਫਿਰ ਤੇ ਗਵਰਨਰੀ ਰਾਜ ਹੋ ਗਿਆ।
ਇਹ ਇੱਕ ਦੱਸੋ
ਉਹਨਾਂ ਨਾਲ ਲੜਾਈ ਡੈਮੋਕ੍ਰੇਸੀ ਨਾਲ, ਉਹਨਾਂ ਦੇ ਵਿੱਚ ਵੀ ਅੱਜ ਸਿਫਤਾਂ ਲੋਕ ਕਰ ਰਹੇ ਨੇ ਵੀ ਨਾ ਤ੍ਰਿਪਤ ਬਾਜਵਾ ਖਿਲਾਫ ਬੋਲਿਆ, ਉੱਥੇ ਚੁੱਪ ਕਰਕੇ ਖਲੋ ਰਿਹਾ, ਤੇ ਪ੍ਰਤਾਪ ਬਾਜਵਾ ਵੀ ਚੁੱਪ ਕਰਕੇ ਖਲੋ ਰਿਹਾ ਵੀ ਇਹ ਡੈਮੋਕ੍ਰੇਸੀ ਦਾ ਬੇੜਾ ਗਰਕ ਕਰਨ ਦੇ ਨੇ ਬੋਲ ਬੋਲ ਕੇ।
ਸਰ, ਲੰਗਾਹ ਸਾਹਿਬ, ਕੀ ਡੀਸੀ ਸਾਹਿਬ ਨੂੰ ਹੱਕ ਹੈਗਾ ਕਿਸੇ ਨੂੰ ਆਪਣੇ ਦਫ਼ਤਰ ਚੋਂ ਕੱਢਣ ਦਾ?
ਮੈਂ ਸਮਝਦਾ ਕਿ ਡੀਸੀ ਸਾਹਿਬ ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ। ਡੀਸੀ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਦਾ, ਸਾਰੀ ਜਨਤਾ ਦਾ ਇੱਕ ਹੈੱਡ ਹੈ, ਵਿਰੋਧੀਆਂ ਦਾ ਵੀ, ਹੁਕਮਰਾਨ ਵਾਲਿਆਂ ਦਾ ਵੀ, ਦੂਜਿਆਂ ਦਾ ਵੀ। ਲੇਕਿਨ ਜੇ ਜਾ ਕੇ ਤੇ ਡੀਸੀ ਦੇ ਦਫ਼ਤਰ ਵਿੱਚ ਹੀ ਆਪਾਂ ਪਿਸ਼ਾਬ ਕਰਨ ਲੱਗ ਪਈਏ ਤੇ ਉਹਨੂੰ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ? ਪਿਸ਼ਾਬ ਤਾਂ ਨਹੀਂ ਕਰਨਾ ਚਾਹੀਦਾ ਉੱਥੇ। ਮੈਂ 8 ਸਾਲ ਇਸ ਘਰ ਤੋਂ ਬਾਹਰ ਜਾ ਕੇ ਬਹਿ ਰਿਹਾ ਵਾਂ।
ਅੱਜ ਇਹਨਾਂ ਨੇ ਮੇਰੀ ਮਿੰਨਤ ਤਰਲਾ ਜਿਹੜੀ ਸੁਣ ਲਈ ਹੈ, ਮੈਂ ਇਹਨਾਂ ਦਾ ਧੰਨਵਾਦ ਕਰਨਾ ਵਾ। ਅਕਾਲੀ ਦਲ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ। ਮੈਨੂੰ ਵਜ਼ੀਰ ਵੀ ਬਣਾਇਆ 10 ਸਾਲ, ਮੈਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ 30, 28, 30 ਸਾਲ ਤੋਂ ਮੈਂ ਬਣਦਾ ਆ ਰਿਹਾ, 32 ਸਾਲ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ ਔਰ ਮੈਂ ਤੇ ਅਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ। ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੀ ਘਰ ਵਾਪਸੀ ਕੀਤੀ ਹੈ। ਤੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਜੰਮਿਆ ਵੀ ਅਕਾਲੀ ਸੀਗਾ ਤੇ ਮਰਨਾ ਵੀ ਅਕਾਲੀ, ਮਰਾਂਗਾ ਵੀ ਅਕਾਲੀ ਹੁਣ। ਇਸ ਕਰਕੇ ਮੇਰਾ ਮਾੜਾ ਦੌਰ ਨਿਕਲ ਗਿਆ, ਜਿਹੜਾ ਮੇਰੇ ਖਰੀਦੇ ਜਾਣ ਵਾਲਾ ਦੌਰ ਸੀ ਉਹ ਮੇਰਾ ਖਤਮ ਹੋ ਗਿਆ। ਮੈਂ ਆਪਣੇ ਘਰ ਵਾਪਸ ਚਲਾ ਗਿਆ। ਮੈਨੂੰ ਕੋਈ ਇਹ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੀ ਕੋਈ।
ਬੜੇ ਔਖੇ ਦੌਰ 'ਤੇ ਵਾਪਸ ਹੋਈ ਹੈ, ਜਿੱਦਾਂ ਜਦੋਂ ਪਾਰਟੀ ਦੇ ਵਿੱਚੋਂ ਸਾਰੇ ਸੀਨੀਅਰ ਲੀਡਰ ਜਿਹੜੇ ਉਹ ਛੱਡ ਕੇ ਜਾ ਰਹੇ ਨੇ ਔਰ ਤੁਸੀਂ ਸ਼ਾਮਲ ਹੋਏ ਹੋ, ਚੁਣੌਤੀ ਕਿੱਡੀ ਵੱਡੀ ਹੈ?
ਇਸੇ ਪਾਰਟੀ ਨੇ ਹੀ ਰਾਜ ਕਰਨਾ ਵਾ, ਇਸੇ ਪਾਰਟੀ ਨੂੰ ਹੀ ਸ਼ਕਤੀ ਲੋਕਾਂ ਨੇ ਦੇਣੀ ਹੈ। ਇਸ ਵੇਲੇ ਸਮਝਣ ਦੀ ਲੋੜ ਇਹ ਹੈ ਕਿ ਸਾਰੀਆਂ ਏਜੰਸੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਪੈ ਗਈਆਂ ਨੇ। ਪਹਿਲਾਂ ਕਾਂਗਰਸ ਦੇ ਵੇਲੇ ਪਈਆਂ ਸੀ, ਅਕਾਲੀ ਦਲ ਦਾ ਬੇੜਾ ਗਰਕ ਕਰ ਦਿੱਤਾ। ਮੈਂ ਉਦੋਂ ਤਾਕਤ ਵਿੱਚ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੀ ਇਲੈਕਸ਼ਨ ਕੈਂਸਲ ਹੋ ਗਈ ਸੀ 91 ਵਾਲੀ, 36 38 ਕੈਂਡੀਡੇਟ ਜਿਹੜੇ ਨੇ ਐਮਐਲਏ ਇਲੈਕਸ਼ਨ ਲੜ ਰਹੇ ਸੀ ਅਕਾਲੀ ਦਲ ਦੇ, ਉਹ ਮਾਰੇ ਗਏ, ਸ਼ਹੀਦ ਹੋ ਗਏ। ਬਾਦਲ ਸਾਹਿਬ ਇੱਕ ਪਾਸੇ ਸੰਸਕਾਰ ਤੇ ਜਾਂਦੇ ਸੀ, ਇੱਕ ਪਾਸੇ ਪਬਲਿਕ ਵਿੱਚ ਜਾ ਕੇ ਤੇ ਪਾਰਟੀ ਦੀ ਕਨਵਿੰਸਿੰਗ ਕਰਦੇ ਸੀ। ਇਹਦੋਂ ਮਾੜਾ ਸਮਾਂ ਸ਼ਾਇਦ ਅਕਾਲੀ ਦਲ ਤੇ ਕਦੇ ਹੀ ਆਏ। ਅੱਜ ਤੇ ਅਕਾਲੀ ਦਲ ਜੀਂਦਾ ਵਾ। ਅਕਾਲੀ ਦਲ ਦੇ 3 ਐਮਐਲਏ ਵੀ ਨੇ, ਲੜਦੇ ਹੀ ਨੇ ਨਾ। ਘਰਾਂ ਵਿੱਚ ਲੜਾਈ ਹੁੰਦੀ ਹੈ, ਭਰਾਵਾਂ ਭਰਾਵਾਂ ਦੀ ਹੁੰਦੀ ਹੈ, ਇਹ ਭਰਾ ਨੇ, ਲੜਾਈ ਹੁੰਦੀ ਹੈ।
ਭਰਾਵਾ,
ਜਿਹੜੇ ਅਣਖੀ ਲੋਕ ਨੇ ਉਹ ਵਾਪਸ ਆਉਂਦੇ ਨੇ, ਹੈ ਸਾਰੇ ਅਣਖ ਵਾਲੇ ਹੀ ਨੇ। ਏਜੰਸੀਆਂ ਸਾਨੂੰ ਖਰਾਬ ਕਰਦੀਆਂ ਨੇ। ਕੋਈ ਕਾਂਗਰਸ ਵਿੱਚ ਤਾਂ ਸਿੱਧਾ ਨਹੀਂ ਗਿਆ, ਕੋਈ ਬੀਜੇਪੀ 'ਚ ਸਿੱਧਾ ਤਾਂ ਨਹੀਂ ਗਿਆ, ਰੁੱਸ ਕੇ ਹੀ ਬਾਹਰ ਬੈਠੇ ਹੋਏ ਨੇ ਨਾ। ਇਹਨਾਂ ਦਾ ਤਰਲਾ ਮਾਰਾਂਗੇ, ਮਿੰਨਤ ਕਰਾਂਗੇ। ਢੀਂਡਸੇ ਦੀ ਸਾਰੀ ਉਮਰ ਸੈਕੰਡ ਕਮਾਂਡ ਬਾਦਲ ਦੀ ਸਾਂਭਦਾ ਰਿਹਾ ਵਾ, ਵੱਡਾ ਲੀਡਰ ਆ, ਤੇ ਮਿੰਨਤ ਕਰਕੇ ਉਹਨੂੰ ਲਿਆਵਾਂਗੇ ਵੀ ਅਕਾਲੀ ਦਲ ਵਿੱਚ ਆਖਰੀ ਸਾਹ ਵੀ ਅਕਾਲੀ ਦਲ 'ਚ ਲੈ ਔਰ ਅਕਾਲੀ ਦਲ ਨੂੰ ਤਾਕਤ ਦੇ, ਅਕਾਲੀ ਦਲ ਨੂੰ ਜਿੰਦਾ ਕਰ, ਅਕਾਲੀ ਦਲ 'ਚ ਜਾਨ ਪਾ। ਇਹ ਜ਼ਰੂਰ ਕਵਾਂਗੇ ਉਹਨਾਂ ਨੂੰ, ਬੇਨਤੀ ਕਰਾਂਗੇ।
ਵੱਡੇ ਲੀਡਰ ਵੱਡਾ ਇਲਜ਼ਾਮ ਲਾ ਰਹੇ ਆਪਣੀ ਹੀ ਪਾਰਟੀ ਤੇ।
ਕੋਈ ਗੱਲ ਨਹੀਂ ਗੀ, ਭਰਾ ਭਰਾ ਲੜ ਪੈਣ ਤੇ ਇੱਕ ਦੂਜੇ ਨੂੰ ਬੁਰੇ ਦੇ ਘਰ ਤੱਕ ਪੈ ਜਾਂਦੇ ਨੇ। ਕੋਈ ਗੱਲ ਨਹੀਂ ਗੀ, ਸਭ ਠੀਕ ਹੋ ਜਾਊਗਾ, ਇਹਦੇ 'ਚ ਕੋਈ ਦੋ ਰਾਇ ਨਹੀਂ ਗੀ।
ਸਰ, ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਨਹੀਂ ਮਿਲ ਰਹੀਆਂ।
ਟੌਹੜਾ ਸਾਹਿਬ ਤੋਂ ਵੱਡੀ ਸ਼ਕਤੀ ਕੋਈ ਨਹੀਂ ਨਾ। ਤਲਵੰਡੀ ਸਾਹਿਬ ਤੇ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤਿੰਨ ਮੂਰਤੀਆਂ ਸੀਗੀਆਂ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਸਿਆਸੀ ਲੜਾਈਆਂ ਲੜਦੀਆਂ। ਕਈ ਵਾਰ ਤਿੰਨੇ ਲੜ ਪੈਂਦੇ ਹੁੰਦੇ ਸੀ ਲੋਕ। ਜਦੋਂ ਆਤਾ ਦਾ ਵੇਲਾ ਆਉਣਾ, ਤਿੰਨੇ ਇਕੱਠੇ ਹੋ ਜਾਣੇ। ਇਹਨਾਂ ਵੀ ਇਕੱਠਿਆਂ ਹੋਣਾ ਵਾ। ਐਵੇਂ ਲੋਕੀ ਕਹੀ ਜਾਂਦੇ, ਪਾੜ ਪਾਈ ਜਾਂਦੇ ਨੇ, ਇਹਨਾਂ ਇਕੱਠਿਆਂ ਹੋਣਾ ਵਾ।
ਭਰਾ ਨੇ ਭਰਾਵਾਂ ਨੂੰ ਮਨਾਓਗੇ?
ਜ਼ਰੂਰ ਮਨਾਵਾਂਗੇ, ਆਪਣਾ ਟੱਬਰ ਆ।
ਕੁੰਬਾ ਕੱਟਾ।
ਉਹਨਾਂ ਨੂੰ ਜਿੰਨੀ ਜਿੰਨੀ ਪੀੜ ਉਹਨਾਂ ਨੂੰ ਹੈ, ਹੋਰ ਕਿਸੇ ਨੂੰ ਹੋਣੀ ਨਹੀਂ ਗੀ।